ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿਛਲੀ ਵੀਡੀਓ ਦੇ ਅੰਦਰ ਜੋ ਵਿਚਾਰ ਕੀਤੀ ਸੀ ਕਿ ਗੁਰਬਾਣੀ ਨੂੰ ਕਿਸ ਆਧਾਰ ਤੇ ਬ੍ਰਹਮ ਵਿਚਾਰ ਤੇ ਆਸਾਨੀ ਨਾਲ ਤੇ ਸਹੀ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ, ਉਸੇ ਗੱਲ ਨੂੰ ਅਸੀਂ ਅੱਜ ਅੱਗੇ ਲਿਜਾਣਾ ਚਾਹੁੰਦੇ ਹਾਂ। ਇਸ ਤੋਂ ਪਹਿਲੇ ਕਿ ਅਸੀਂ ਡਿਟੇਲ ਵਿੱਚ ਬ੍ਰਹਮ ਵਿਚਾਰ ਦੀ ਕੰਸੈਪਟ ਦੀ ਗੱਲ ਕਰੀਏ ਕਿ ਗੁਰਬਾਣੀ 'ਚ ਕਿਸ ਤਰ੍ਹਾਂ ਐਪਲੀਕੇਬਲ ਹੈਗਾ ਔਰ ਇਸ ਤੋਂ ਸਾਨੂੰ ਕੀ ਕੀ ਪਤਾ ਚੱਲਦਾ ਹੈ, ਗੁਰਬਾਣੀ ਦੇ ਅੰਦਰ ਕੁਝ ਵਰਡਸ ਐਸੇ ਆਉਂਦੇ ਨੇ ਜਿਹੜੇ ਕਿ ਬੜੇ ਕਾਮਨ ਨੇ, ਸਾਨੂੰ ਜਗ੍ਹਾ ਜਗ੍ਹਾ ਤੇ, ਕਈ ਜਗ੍ਹਾ ਤੇ ਸਾਨੂੰ ਨਜ਼ਰ ਆਉਂਦੇ ਨੇ। ਸਾਨੂੰ ਇਹਨਾਂ ਸ਼ਬਦਾਂ ਦਾ ਸਹੀ ਜੋ ਹੈ ਰੈਫਰੈਂਸ ਮੀਨਿੰਗ ਪਤਾ ਹੋਣਾ ਬੜਾ ਜ਼ਰੂਰੀ ਹੈ। ਇਹ ਸ਼ਬਦ ਹੈ ਨੇ, ਇਹਨਾਂ ਸ਼ਬਦਾਂ ਨੂੰ ਮੈਂ ਦੋ ਗਰੁੱਪ ਦੇ ਅੰਦਰ ਡਿਵਾਈਡ ਕਰਾਂਗਾ। ਪਹਿਲਾ ਗਰੁੱਪ ਹੈਗਾ ਜਿਹੜਾ ਕਿ ਰਿਲੇਟਡ ਹੈ ਟੂ ਦਾ ਨੂਮੈਰੀਕਲ ਨੰਬਰ 1। ਇਹਦੇ ਵਾਸਤੇ ਦੋ ਸ਼ਬਦ ਯੂਜ਼ ਹੁੰਦੇ ਨੇ, ਮਿਲਦੇ ਨੇ। ਇੱਕ ਹੈਗਾ ਇੱਕ ਔਰ ਇੱਕ ਹੈਗਾ ਏਕ। ਅਸੀਂ ਇਹ ਜਦ ਕਿ ਇੱਕ ਔਰ ਏਕ ਦੋਨੋਂ ਹੀ ਨੂਮੈਰੀਕਲ ਨੰਬਰ 1 ਵਾਸਤੇ ਯੂਜ਼ ਹੁੰਦੇ ਨੇ, ਅਸੀਂ ਇਹਨਾਂ ਦੋਨਾਂ ਦੇ ਰੈਫਰੈਂਸ ਮੀਨਿੰਗ ਦੇ ਅੰਦਰ ਭੇਦ ਨਹੀਂ ਕਰਦੇ। ਜਦ ਕਿ ਅਸੀਂ ਵਿਚਾਰ ਕਰਾਂਗੇ, ਇਹਨਾਂ ਦੋਨਾਂ ਦੇ ਅੰਦਰ ਬੇਸਿਕਲੀ ਬਹੁਤ ਹੀ ਮਾਈਨਿਊਟ ਡਿਫਰੈਂਸ ਹੈਗਾ ਔਰ ਉਹ ਡਿਫਰੈਂਸ ਬੜਾ ਇੰਪੋਰਟੈਂਟ ਹੈ ਪੂਰੀ ਗੁਰਬਾਣੀ ਨੂੰ ਸਮਝਣੇ ਵਾਸਤੇ। ਅਸਲ ਵਿੱਚ ਜੋ ਏਕ ਵਰਡ ਹੈਗਾ, ਉਹ ਯੂਜ਼ ਹੁੰਦਾ ਹੈ ਫॉर ਐਨੀਵਨ ਔਰ ਜੋ ਇੱਕ ਜੋ ਵਰਡ ਹੈ, ਉਹ ਯੂਜ਼ ਹੁੰਦਾ ਹੈ ਫॉर the only one. ਹੁਣ ਐਨੀਵਨ ਦਾ ਮਤਲਬ ਇਹ ਹੈਗਾ ਕਿ ਮੰਨ ਲਓ ਤੁਹਾਡੇ ਕੋਲ 100 ਚੀਜ਼ਾਂ ਹੈ ਨੇ ਇੱਕ ਜਗ੍ਹਾ ਤੇ ਇਕੱਠੀਆਂ ਕੀਤੀਆਂ ਹੋਈਆਂ, ਉਸ ਦੇ ਵਿੱਚੋਂ ਤੁਸੀਂ ਕੋਈ ਇੱਕ ਕੱਢ ਲੋਗੇ ਤੇ ਉਹ ਜਿਹੜੀ ਬਾਹਰ ਕੱਢੀ ਗਈ ਹੈ, ਉਹ ਹੈਗੀ ਏਕ ਔਰ ਬਾਕੀ ਚੀਜ਼ਾਂ ਜਿਹੜੀਆਂ ਨੇ, ਉਹ ਹੈ ਨੇ ਅਨੇਕ। ਇਸ ਦਾ ਮਤਲਬ ਇਹ ਹੈਗਾ ਕਿ ਜਿਸ ਵੇਲੇ ਜਿੱਥੇ ਵੀ ਜਿਸ ਵੇਲੇ ਏਕ ਦੀ ਗੱਲ ਹੋ ਰਹੀ ਹੋਏਗੀ, ਇਹਦਾ ਮਤਲਬ ਉਸ ਚੀਜ਼ ਦੇ ਅਨੇਕ ਵੀ ਮੌਜੂਦ ਹੋਣਗੇ। ਇਸੇ ਕਰਕੇ ਜੋ ਹੈ ਗੁਰਬਾਣੀ ਦੇ ਅੰਦਰ ਸਾਨੂੰ ਪਤਾ ਚੱਲਦਾ ਹੈ ਕਈ ਵਾਰੀ ਕਿ ਬਈ ਏਕ ਹੈ, ਏਕ ਹੀ ਏਕ ਅਨੇਕ ਹੋਏ ਬਿਸਥਰਿਓ। ਇਹਦੀ ਵਿਚਾਰ ਅਸੀਂ ਬਾਅਦ ਵਿੱਚ ਡਿਟੇਲ ਵਿੱਚ ਕਰਾਂਗੇ। ਤੋ ਜਿੱਥੇ ਏਕ ਵਰਡ ਯੂਜ਼ ਹੋ ਰਿਹਾ ਹੈ, ਇਹਦਾ ਮਤਲਬ ਹੈ ਕਿ ਉਹ ਕਿਸੇ ਉਸ ਚੀਜ਼ ਦੀ ਗੱਲ ਕਰਦੀ ਪਈ ਹੈ ਜੋ ਅਨੇਕ ਵੀ ਹੈ ਨੇ। ਜਦ ਕਿ ਇੱਕ ਜੋ ਵਰਡ ਹੈਗਾ, ਉਹ ਸਿਰਫ ਸਪੈਸੀਫਿਕ ਇੱਕ ਦੀ ਗੱਲ ਕਰਦਾ ਪਿਆ ਹੈ। ਜਿੱਥੇ ਇੱਕ ਦੀ ਗੱਲ ਹੋ ਰਹੀ ਹੈ, ਉੱਥੇ ਦੂਜਾ ਕੋਈ ਨਹੀਂ ਹੈਗਾ।
ਇਹ ਸਾਨੂੰ ਡਿਫਰੈਂਸ ਸਮਝ ਲੈਣਾ ਬੜਾ ਜ਼ਰੂਰੀ ਹੈਗਾ। ਹੁਣ ਇਹ ਜਿਹੜੇ ਸ਼ਬਦ ਹੈ ਨੇ, ਦੋਨੋਂ ਇਤਨੇ ਇੰਪੋਰਟੈਂਟ ਨੇ ਕਿ ਪੂਰੀ ਗੁਰਬਾਣੀ ਦੀ ਸਟਾਰਟਿੰਗ ਦੀ ਜੋ ਬੇਸ ਜੋ ਸਮਝ ਹੈਗੀ, ਉਹ ਇਹਨਾਂ ਦੋਨੋਂ ਵਰਡ ਉੱਤੇ ਟਿਕੀ ਹੋਈ ਹੈ। ਇਹਦੀ ਵਿਚਾਰ ਅਸੀਂ ਹੋਰ ਡਿਟੇਲ ਵਿੱਚ ਅਗਲੀ ਵੀਡੀਓ ਵਿੱਚ ਕਰਾਂਗੇ। ਹਾਂ, ਦੂਸਰੇ ਜਿਹੜੇ ਵਰਡਸ ਨੇ, ਜਿਹੜੇ ਇੰਪੋਰਟੈਂਟ ਵਰਡ ਗੁਰਬਾਣੀ 'ਚ ਬਹੁਤ ਜ਼ਿਆਦਾ ਮਿਲਦੇ ਨੇ ਸਾਨੂੰ ਯੂਜ਼ ਕੀਤੇ ਹੋਏ, ਉਹ ਹੈਗੇ ਹਰੀ ਔਰ ਰਾਮ। ਇਹ ਜੋ ਹਰੀ ਜੋ ਵਰਡ ਹੈਗਾ, ਇਹ ਰਾ ਦੇ ਉੱਤੇ ਛੋਟੀ ਈ ਦੀ ਮਾਤਰਾ ਲੱਗੀ ਹੋਈ ਹੈ। ਵਾਸਤਵ ਵਿੱਚ ਇਹ ਹੈਗਾ ਹਰਿ, ਹਰੀ। ਇਹਨੂੰ ਅਸੀਂ ਹਰ ਪੜ੍ਹਨੇ ਹਾਂ। ਉਹ ਅਲੱਗ ਗੱਲ ਹੈ ਕਿ ਇੱਥੇ ਦੋ ਸਕੂਲ ਆਫ ਥਾਟ ਨੇ ਇਸ ਦੇ ਬਾਰੇ। ਇੱਕ ਕਹਿੰਦੇ ਜੀ ਮਾਤਰਾ ਦੇ ਨਾਲ ਪੜ੍ਹਨਾ ਚਾਹੀਦਾ, ਦੂਸਰਾ ਕਹਿੰਦੇ ਜੀ ਸਾਨੂੰ ਮਾਤਰਾ ਛੱਡ ਦੇਣੀ ਚਾਹੀਦੀ ਹੈ। ਖੈਰ, ਅਸੀਂ ਉਸ ਡਿਟੇਲ ਅੰਦਰ ਨਹੀਂ ਜਾਣਾ ਚਾਹੁੰਦੇ। ਸਾਨੂੰ ਤੇ ਮਤਲਬ ਹੈਗਾ ਕਿ ਇਸ ਵਰਡ ਦਾ ਸਹੀ ਮੀਨਿੰਗ ਕੀ ਬਣਦਾ ਹੈ ਗੁਰਬਾਣੀ ਦੇ ਅੰਦਰ। ਅਸਲ ਵਿੱਚ ਅਗਰ ਗਹਿਨ ਵਿਚਾਰ ਕੀਤਾ ਜਾਏ ਤੇ ਇਹ ਹਰੀ ਔਰ ਰਾਮ ਜੋ ਵਰਡ ਨੇ, ਦੋਨੋਂ ਐਡਜੈਕਟਿਵ ਨੇ ਪੂਰੀ ਗੁਰਬਾਣੀ ਦੇ ਅੰਦਰ। ਜਿੱਥੇ ਵੀ ਇਸ ਦਾ ਪ੍ਰਯੋਗ ਹੋਇਆ ਹੈ ਨਾਉਨ ਦੇ ਨਾਲ, ਉਹ ਜੋ ਹੈ ਨਾਉਨ ਦਾ ਐਡਜੈਕਟਿਵ ਦਾ ਕੰਮ ਕਰਦੇ ਨੇ। ਜਿਸ ਤਰ੍ਹਾਂ ਹਰੀ ਨਾਮੂ ਦੀ ਗੱਲ ਹੁੰਦੀ ਹੈ ਜਿਸ ਵੇਲੇ, ਹਰੀ ਨਾਮੂ ਦੇ ਅੰਦਰ ਜੋ ਨਾਮੂ ਵਰਡ ਹੈਗਾ, ਉਹ ਹੈਗਾ ਨਾਉਨ, ਔਰ ਹਰੀ ਜੋ ਵਰਡ ਹੈ, ਇਹ ਨਾਮ ਦਾ ਵਿਸ਼ੇਸ਼ਣ ਹੈਗਾ, ਐਡਜੈਕਟਿਵ ਹੈਗਾ। ਤੇ ਇਸ ਕਰਕੇ ਹਰੀ ਨਾਮੂ ਦਾ ਮੀਨਿੰਗ ਜੋ ਹੈ, ਉਹ ਬਿਲਕੁਲ ਵਿਸ਼ੇਸ਼ਣ ਦੇ ਅਨੁਸਾਰ ਹੀ ਉਹਦਾ ਬਣਾਇਆ ਜਾਏਗਾ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਰਾਮ ਨਾਮੂ ਦੀ ਗੱਲ ਹੁੰਦੀ ਹੈ ਤੇ ਨਾਮੂ ਜੋ ਹੈ ਨਾਉਨ ਹੈਗਾ ਔਰ ਰਾਮ ਜੋ ਵਰਡ ਹੈ, ਇਹ ਇਸ ਦਾ ਐਡਜੈਕਟਿਵ ਹੈਗਾ। ਸੋਚਣ ਦੀ ਗੱਲ ਹੈ ਕਿ ਵਿਚਾਰਨੇ ਦੀ ਗੱਲ ਹੈ, ਰਾਮ ਵਰਡ ਜੋ ਹੈ, ਇਹ ਬਿਨਾਂ ਔਂਕੜ ਵਾਲੀ ਮਾਤਰਾ ਦਾ ਹੈ, ਔਂਕੜ ਵਾਲੀ ਮਾਤਰਾ ਵਾਲਾ ਨਹੀਂ ਹੈ ਵਿਸ਼ੇਸ਼ਣ, ਬਿਨਾਂ ਔਂਕੜ ਵਾਲੀ ਮਾਤਰਾ ਹੈਗੀ। ਤੇ ਇਸ ਕਰਕੇ ਸਾਨੂੰ ਇਹਨਾਂ ਦਾ ਰੈਫਰੈਂਸ ਮੀਨਿੰਗ ਸਮਝਣਾ ਬਹੁਤ ਜ਼ਰੂਰੀ ਹੈ, ਤਾਂ ਹੀ ਸਾਨੂੰ ਪਤਾ ਚੱਲੇਗਾ ਕਿ ਨਾਮ ਦਾ ਕੀ ਮਹੱਤਵ ਹੈਗਾ। ਹੁਣ ਇਹ ਜੋ ਹਰੀ ਔਰ ਰਾਮ ਜੋ ਵਰਡ ਹੈ, ਇਹਨਾਂ ਦੇ ਜੋ ਸਹੀ ਜੋ ਮੀਨਿੰਗ ਜਿਹੜੇ ਬਣਦੇ ਨੇ ਐਜ਼ ਏ ਵਿਸ਼ਲੇਸ਼ਣ, ਉਹ ਹਰੀ ਦਾ ਮੀਨਿੰਗ ਬਣਦਾ ਹੈ ਓਮਨੀਪੋਟੈਂਟ, ਸਰਵ ਸ਼ਕਤੀਮਾਨ, ਔਰ ਰਾਮ ਦਾ ਮੀਨਿੰਗ ਬਣਦਾ ਹੈ ਓਮਨੀਪ੍ਰੈਜ਼ੈਂਟ, ਸਰਵਵਿਆਪੀ। ਤੇ ਇਸ ਦਾ ਮਤਲਬ ਜਿਸ ਵੇਲੇ ਹਰੀ ਨਾਮ ਆਉਂਦਾ ਹੈਗਾ, ਉੱਥੇ ਨਾਮ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਇਹ ਉਹ ਨਾਮ ਹੈ ਜੋ ਸਰਵ ਸ਼ਕਤੀਮਾਨ ਹੈ। ਜਿਹੜੇ ਹਰੀ ਨਾਮ ਕਹਿੰਦੇ ਹਾਂ ਅਸੀਂ, ਹਰੀ ਨਾਮ ਦਾ ਮਤਲਬ ਉਹ ਨਾਮ ਜੋ ਸਰਵ ਸ਼ਕਤੀਮਾਨ ਹੈ। ਜਿਸ ਵੇਲੇ ਰਾਮ ਨਾਮੂ ਦੀ ਗੱਲ ਹੁੰਦੀ ਹੈ, ਉਸ ਵੇਲੇ ਇਹ ਸਮਝ ਆਉਣੀ ਚਾਹੀਦੀ ਹੈ ਕਿ ਇਹ ਜੋ ਨਾਮ ਹੈਗਾ, ਇਹ ਦੱਸਿਆ ਜਾ ਰਿਹਾ ਹੈ ਕਿ ਇਹ ਸਰਵਵਿਆਪੀ ਹੈ।
ਔਰ ਇੱਕ ਸਾਨੂੰ ਜਗ੍ਹਾ ਤੇ ਹੋਰ ਵੀ ਸਾਨੂੰ ਮਿਲਦਾ ਹੈ ਵਰਡ ਹਰੀ ਰਾਮ ਨਾਮੋ। ਤਾਂ ਹਰੀ ਰਾਮ ਨਾਮੋ ਦਾ ਮੀਨਿੰਗ ਜੋ ਹੈ ਇਹ ਬਣ ਜਾਂਦਾ ਹੈ ਕਿ ਇਹ ਨਾਮ ਜੋ ਹੈ ਇਹ ਉਹ ਨਾਮ ਹੈ ਜਿਹੜਾ ਕਿ ਸਰਵ ਸ਼ਕਤੀਮਾਨ ਵੀ ਹੈ ਤੇ ਸਰਵ ਵਿਆਪੀ ਵੀ ਹੈ। ਇਸ ਕਰਕੇ ਇਸ ਚੀਜ਼ ਨੂੰ ਸਮਝ ਲਾਂਗੇ ਤੇ ਗੁਰਬਾਣੀ ਦੀ ਸਮਝ ਸਾਡੀ ਬਿਲਕੁਲ ਸਹੀ ਬੈਠ ਜਾਏਗੀ, ਅਗਰ ਇਸ ਨੂੰ ਵਿਚਾਰ ਕਰਾਂਗੇ ਅਕੋਰਡਿੰਗ ਟੂ ਵਿਸ਼ਲੇਸ਼ਣ, ਐਡਜੈਕਟਿਵ ਕਰਕੇ। ਇਹ ਵਰਡ ਜਿਹੜੇ ਨੇ ਨਾਊਨ ਕਰਕੇ ਵੀ ਯੂਜ਼ ਹੁੰਦੇ ਨੇ, ਹੋਏ ਨੇ, ਲੇਕਿਨ ਉਹ ਕਿਸ ਤਰ੍ਹਾਂ ਯੂਜ਼ ਹੋਏ ਨੇ, ਉਹ ਜਿਸ ਵੇਲੇ ਅਗਲੀ ਗੁਰਬਾਣੀ ਵਿਚਾਰ ਕਰਾਂਗੇ ਬ੍ਰਹਮ ਵਿਚਾਰ ਦੀ, ਉਸ ਵੇਲੇ ਕਲੀਅਰ ਹੋਏਗਾ ਕਿ ਇਹ ਜੋ ਵਰਡ ਨੇ ਕਿਸ ਤਰ੍ਹਾਂ ਨਾਊਨ ਕਰਕੇ ਯੂਜ਼ ਹੁੰਦੇ ਨੇ। ਲੇਕਿਨ ਜ਼ਿਆਦਾਤਰ in most of the cases ਇਹ ਹਰੀ ਔਰ ਜੋ ਰਾਮ ਵਰਡ ਹੈ ਇਹ ਕਿਸੇ ਨਾਊਨ ਵਾਸਤੇ ਵਿਸ਼ਲੇਸ਼ਣ ਹੈ ਨੇ। ਤੇ ਇਸ ਕਰਕੇ ਇਹ ਕਲੈਰੀਫਿਕੇਸ਼ਨ ਜਾਣਨਾ ਬੜਾ ਜ਼ਰੂਰੀ ਹੈ, ਇੱਕ ਔਰ ਏਕ ਦਾ ਡਿਫਰੈਂਸ ਔਰ ਹਰੀ ਔਰ ਰਾਮ ਦਾ ਸਹੀ ਰੈਫਰੈਂਸ ਮੀਨਿੰਗ। ਅੱਜ ਦੀ ਵਿਚਾਰ ਅਸੀਂ ਇਸੇ ਜਗ੍ਹਾ ਤੇ ਸਮਾਪਤ ਕਰਾਂਗੇ। ਅਗਲੀ ਵਾਰੀ ਇਹਨਾਂ ਵਰਡਸ ਦਾ ਬ੍ਰਹਮ ਵਿਚਾਰ ਦੇ ਨਾਲ ਕਿਸ ਤਰ੍ਹਾਂ ਗੁਰਬਾਣੀ ਨਾਲ ਸਮਝਿਆ ਜਾ ਸਕਦਾ ਹੈ, ਉਸ ਬਾਰੇ ਅਸੀਂ ਆਪਣੇ ਵਿਚਾਰ ਸਟਾਰਟ ਕਰਾਂਗੇ। ਉਮੀਦ ਹੈ ਕਿ ਸੁਣਨੇ ਵਾਲੇ ਨੂੰ, ਗੁਰਬਾਣੀ ਪੜ੍ਹਨੇ ਵਾਲਿਆਂ ਨੂੰ ਸ਼ਾਇਦ ਇਹ ਵਿਚਾਰ ਸਹੀ ਲੱਗਣ, ਔਰ ਜੇ ਅੱਛੇ ਲੱਗਣ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲ ਇਹ ਮੈਸੇਜ ਜੋ ਹੈ ਪਹੁੰਚ ਸਕੇ ਔਰ ਅਸੀਂ ਇਹਦੀ ਵਿਚਾਰ ਡਿਟੇਲ ਵਿੱਚ ਸਹੀ ਤਰੀਕੇ ਨਾਲ ਗੁਰਬਾਣੀ ਦੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।